ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਇਸ ਚੈਨਲ ਵਿੱਚ ਲੜੀਵਾਰ ਸਰਵਣ ਕਰ ਰਹੇ ਹੋ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਲੜੀਆਂ ਗਈਆਂ ਜੰਗਾਂ ਦੇ ਨਾਲ ਜੁੜੀਆਂ ਸਾਖੀਆਂ, ਤੇ ਅੱਜ ਨੌਵੀਂ ਜੰਗ ਬਾਰੇ ਆਪਾਂ ਜ਼ਿਕਰ ਕਰਨ ਜਾ ਰਹੇ ਹਾਂ, ਜੋ ਕਿ ਅੱਠ ਤੋਂ ਤੇਰ੍ਹਾਂ ਅਕਤੂਬਰ ਸਤਾਰਾਂ ਸੌ ਵਿੱਚ ਲੜੀ ਗਈ। ਅਸਥਾਨ ਸੀ ਨਿਰਮੋਹਗੜ੍ਹ ਅਤੇ ਹਮਲਾਵਰ ਸਨ ਪਹਾੜੀ ਰਾਜੇ ਤੇ ਰੁਸਤਮ ਖਾਨ। ਕੁਝ ਪਹਾੜੀ ਰਾਜਿਆਂ ਦੀ ਅਰਜ਼ ਮੰਨ ਕੇ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਛੱਡ ਕੇ ਨਿਰਮੋਹਗੜ੍ਹ ਦੀ ਪਹਾੜੀ 'ਤੇ ਜਾ ਡੇਰਾ ਲਾਇਆ। ਹਫ਼ਤੇ ਕੁ ਮਗਰੋਂ ਅੱਠ ਅਕਤੂਬਰ ਦੇ ਦਿਨ ਅਜਮੇਰ ਚੰਦ ਨੇ ਗੁਰੂ ਸਾਹਿਬ 'ਤੇ ਹਮਲਾ ਬੋਲ ਦਿੱਤਾ, ਪਰ ਬੁਰੀ ਤਰ੍ਹਾਂ ਮਾਰ ਖਾਧੀ। ਉਹ ਤੇਰ੍ਹਾਂ ਅਕਤੂਬਰ ਨੂੰ ਸਰਹੰਦ ਦੀ ਫੌਜ ਨੂੰ ਰੁਸਤਮ ਖਾਂ ਦੀ ਅਗਵਾਈ ਹੇਠ ਲੈ ਆਇਆ। ਰੁਸਤਮ ਖਾਂ ਤੇ ਨਾਹਰ ਖਾਂ ਨੇ ਆ ਕੇ ਇੱਕ ਹੋਰ ਪਹਾੜੀ 'ਤੇ ਡੇਰਾ ਲਾ ਲਿਆ ਅਤੇ ਇੱਕ ਤੋਪ ਦਾ ਗੋਲਾ ਨਿਰਮੋਹਗੜ੍ਹ ਵੱਲ ਦਾਗਿਆ। ਪਹਾੜੀਆਂ ਦਾ ਖਿਆਲ ਸੀ ਕਿ ਤੋਪਾਂ ਦੀ ਮਾਰ ਅੱਗੇ ਨਿਰਮੋਹਗੜ੍ਹ ਪਲ ਭਰ ਵੀ ਨਹੀਂ ਟਿਕ ਸਕੇਗਾ, ਪਰ ਉਹ ਸਿੰਘਾਂ ਦੇ ਹੌਸਲੇ ਤੇ ਚੜ੍ਹਦੀ ਕਲਾ ਤੋਂ ਜਾਣੂ ਨਹੀਂ ਸਨ। ਤੋਪ ਦੇ ਪਹਿਲੇ ਵਾਰ ਨਾਲ ਚੋਬਦਾਰ ਭਾਈ ਰਾਮ ਸਿੰਘ ਕਸ਼ਮੀਰੀ, ਜੋ ਗੁਰੂ ਜੀ ਪਾਸ ਬੈਠਾ ਸੀ, ਸ਼ਹੀਦ ਹੋ ਗਿਆ। ਇਸ 'ਤੇ ਗੁਰੂ ਸਾਹਿਬ ਨੇ ਨਿਸ਼ਾਨਾ ਲਾ ਕੇ ਇੱਕ ਐਸਾ ਤੀਰ ਮਾਰਿਆ ਕਿ ਰੁਸਤਮ ਖਾਨ ਥਾਂ 'ਤੇ ਹੀ ਢੇਰ ਹੋ ਗਿਆ। ਭਾਈ ਉਦੈ ਸਿੰਘ ਦੇ ਤੀਰ ਨਾਲ ਨਾਸਿਰ ਖਾਨ ਵੀ ਮਾਰਿਆ ਗਿਆ। ਇਸ ਮਗਰੋਂ ਆਹਮੋ ਸਾਹਮਣੀ ਲੜਾਈ ਹੋਈ। ਸ਼ਾਮ ਤੱਕ ਬੁਰੀ ਤਰ੍ਹਾਂ ਸ਼ਿਕਸਤ ਖਾ ਕੇ ਮੁਗਲ ਫੌਜ ਭੱਜ ਗਈ। ਭਾਈ ਦਇਆਲ ਦਾਸ ਜੀ ਦਾ ਸਪੁੱਤਰ ਭਾਈ ਮਥੁਰਾ ਸਿੰਘ, ਭਾਈ ਦੇਵਾ ਸਿੰਘ, ਭਾਈ ਸਾਹਿਬ ਸਿੰਘ, ਭਾਈ ਸੂਰਤ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਰ ਸਿੰਘ ਇਸ ਲੜਾਈ ਵਿੱਚ ਸ਼ਹੀਦੀ ਪਾ ਗਏ। ਅਗਲੀ ਸਵੇਰ ਬਸੌਲੀ ਦੇ ਰਾਜੇ ਧਰਮਪਾਲ ਨੇ ਬੇਨਤੀ ਕੀਤੀ ਕਿ ਇਹ ਠੀਕ ਰਹੇਗਾ ਕਿ ਜੋ ਕੁਝ ਚਿਰ ਗੁਰੂ ਜੀ ਉਸ ਦੀ ਰਿਆਸਤ ਵਿੱਚ ਆ ਟਿਕਣ। ਤੇ ਇਸ ਤੋਂ ਅੱਗੇ ਕੀ ਹੁੰਦਾ ਹੈ, ਆਪਾਂ ਅਗਲੀ ਜੰਗ ਦੇ ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।